ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਹੁਸ਼ਿਆਰਪੁਰ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਹੈ ਕਿ ਜੇਕਰ ਬਹਿਬਲ ਕਲਾਂ ਦੀ ਘਟਨਾ ਲਈ Punjab ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜ਼ਿੰਮੇਵਾਰ ਹਨ, ਤਾਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਗ੍ਰਿਫਤਾਰ ਜਾਂ ਹਿਰਾਸਤ ਵਿੱਚ ਕਿਉਂ ਨਹੀਂ ਲੈਂਦੇ ਹਨ? ਸਿਮਰਨਜੀਤ ਸਿੰਘ ਮਾਨ ਨੇ ਦੋਸ਼ ਲਗਾਇਆ ਹੈ ਕਿ ਇਹ ਦੋਵੇਂ ਪਾਰਟੀਆਂ ਆਪਸ ਵਿੱਚ ਰਲੀਆਂ ਹੋਈਆਂ ਹਨ। ਉਹਨਾਂ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਇਸ ਲਈ ਕਾਰਵਾਈ ਨਹੀਂ ਕਰ ਰਹੇ ਹਨ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇਕਰ ਉਹਨਾਂ ਕੋਈ ਵੀ ਕਾਰਵਾਈ ਬਾਦਲ ਦੇ ਖਿਲਾਫ ਕੀਤੀ ਤਾਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਬਾਦਲ ਖਿਲਾਫ ਕੀਤੇ ਗਏ ਕੇਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ।
ਬਹਿਬਲ ਕਲਾਂ ਦੇ ਵਿੱਚ ਫਾਇਰਿੰਗ ਕਰਾਈ ਹੈ, ਉਹ ਬਾਦਲ ਨੇ ਆਪ ਹੁਕਮ ਦਿੱਤਾ। ਹੁਣ ਜੇ ਚੀਫ ਮਿਨਿਸਟਰ ਮੌਜੂਦਾ ਕਹਿ ਰਿਹਾ ਕਿ ਬਾਦਲ ਸਾਹਿਬ ਨੇ ਹੁਕਮ ਦੇ ਕੇ ਉਹ ਦੋ ਬੱਚੇ ਮਰਵਾਏ ਹੈ, ਤਾਂ ਫਿਰ ਕੇਸ ਦਾ ਕਤਲ ਦਾ ਦਰਜ ਹੋਇਆ ਹੋਇਆ ਤੇ ਫਿਰ ਬਾਦਲ ਸਾਹਿਬ ਨੂੰ ਅਰੈਸਟ ਕਰਨ ਹੁਣ ਇੱਕਦਮ। ਫਿਰ ਮੇਰਾ ਮਤਲਬ ਹੈ ਕਿ ਗੱਲ ਇਹ ਹੈ ਕਿ ਸੈਂਟਰ ਕਹਿੰਦਾ ਹੈ ਕਿ ਬਾਦਲ ਤੇ ਸੁਖਬੀਰ ਤੇ ਇਹਨਾਂ ਦੇ ਨਾਲ ਕੁਝ ਕਰਨਾ ਨਹੀਂ, ਜੇ ਤੁਸੀਂ ਕਰੋਗੇ ਤੇ ਕੈਪਟਨ ਸਾਹਿਬ ਦੇ ਉੱਤੇ ਵੀ ਕੇਸ ਰਜਿਸਟਰ ਹੋਏ ਹੋਏ ਹੈ। ਉਹ ਕਿਹੜਾ ਹੈਗਾ ਮਹਿਕਮਾ, ਡਿਪਾਰਟਮੈਂਟ ਇਨਫੋਰਸਮੈਂਟ ਇਨਫੋਰਸਮੈਂਟ ਨੇ ਕੀਤੇ ਹੋਏ ਹੈ ਕਿ ਅਸੀਂ ਤੁਹਾਨੂੰ ਹੋਰ ਤੰਗ ਕਰਾਂਗੇ।
ਹੁਸ਼ਿਆਰਪੁਰ ਤੋਂ ਯੋਗੇਸ਼ ਬਹਿਲ ਦੀ ਰਿਪੋਰਟ, Punjab ਟੁਡੇ।